ਬੀਤੇ ਦਿਨੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਕਲਾਸ ਦੇ ਨਤੀਜਿਆਂ ਵਿੱਚ ਮਾਂ ਅੰਬੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਸਿਮਰਨਜੀਤ ਕੌਰ ਨੇ ਪੂਰੇ ਪੰਜਾਬ ਵਿੱਚੋਂ 12ਵਾਂ ਸਥਾਨ ਹਾਸਲ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ। ਇਸ ਸੰਬੰਧੀ ਪਿੰਡ ਮੌਲੀ ਦੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਸਿਮਰਨਜੀਤ ਕੌਰ ਨੂੰ ਗੁਰੂ ਘਰ ਦੀ ਬਖਸ਼ਿਸ਼, ਸਿਰਪਾਓ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਜਿੱਥੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਸਿਮਰਨਜੀਤ ਕੌਰ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਸਿਮਰਨਜੀਤ ਕੌਰ ਨੇ ਇਸ ਦਾ ਸਿਹਰਾ ਸਕੂਲ ਸਟਾਫ ਅਤੇ ਆਪਣੇ ਮਾਪਿਆਂ ਦੇ ਸਿਰ ਬੰਨ੍ਹਿਆ, ਜਿਨ੍ਹਾਂ ਨੇ ਉਹਨਾਂ ਦੀ ਪੂਰੀ ਮਦਦ ਕੀਤੀ। ਉਹਨਾਂ ਹੋਰਨਾਂ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕਰਨ ਲਈ ਪ੍ਰੇਰਿਆ।
ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਮਾਂ ਅੰਬੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥੀ ਹਾਂ, ਜਿਹੜੀ ਮੇਰੀ ਮੈਰਿਟ ਲਿਸਟ ਮੇਰੇ ਪੰਜਾਬ 'ਚ 12ਵਾਂ ਰੈਂਕ ਆਇਆ ਹੈ ਅਤੇ ਮੇਰੇ ਅੰਕ ਕੁੱਲ 97.6 ਪਰਸੈਂਟੇਜ ਆਏ ਹਨ ਅਤੇ ਮੈਂ ਆਪਣੀ ਮਿਹਨਤ ਦਾ ਅਤੇ ਆਪਣੀ ਸਕਸੈਸ ਦਾ ਪੂਰਾ ਪੂਰਾ ਸ਼੍ਰੇਅ ਆਪਣੇ ਸਕੂਲ, ਆਪਣੇ ਸਟਾਫ, ਆਪਣੀ ਫਰੈਂਡਸ, ਆਪਣੀ ਫੈਮਿਲੀ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ ਮੈਨੂੰ ਅਤੇ ਉਹਨਾਂ ਨੇ ਮੈਨੂੰ ਅੱਗੇ ਵਧਣ ਨੂੰ। ਧੰਨਵਾਦ।
ਟੋਟਲ ਅੰਕ ਕਿੰਨੇ ਪ੍ਰਾਪਤ ਕੀਤੇ ਜੀ?
97.6 ਪਰਸੈਂਟੇਜ।
ਤੇ ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਟ੍ਰੈਸ ਫਰੀ ਹੋ ਕੇ ਪੜ੍ਹੋ। ਅਗਰ ਸਟ੍ਰੈਸ ਲਓਗੇ ਫਿਰ ਕੁਛ ਨਹੀਂ ਹੋਣਾ, ਨਾ ਹੀ ਤੁਹਾਤੋਂ ਪੜ੍ਹ ਹੋਣਾ ਆ। ਅਗਰ ਤੁਸੀਂ ਇਨਵੈਸਟਡ ਹੋਵੋਗੇ ਜਿਹੜੀ ਚੀਜ਼ ਤੁਸੀਂ ਕਰ ਰਹੇ ਆ, ਤਾਂ ਹੀ ਤੁਹਾਡਾ ਵਧੀਆ ਹੋ ਪਾਊਗਾ।
ਉਧਰ ਪਿੰਡ ਮੌਲੀ ਦੇ ਕਿਸਾਨ ਨੇਤਾ ਗੁਰਪਾਲ ਪਾਲਾ ਨੇ ਵੀ ਬੱਚੀ ਸਿਮਰਨਜੀਤ ਕੌਰ ਅਤੇ ਉਸ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ, ਜਿਸ ਨੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਉਨ੍ਹਾਂ ਹੋਰਨਾਂ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਹੀ ਮਿਹਨਤ ਕਰਕੇ ਆਪਣਾ ਤੇ ਆਪਣੇ ਇਲਾਕੇ ਦਾ ਨਾਂ ਰੌਸ਼ਨ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਮੌਲੀ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਨਗਰ ਪਿੰਡ ਮੌਲੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਸਤਨਾਮ ਸਿੰਘ ਲੰਬੜਦਾਰ ਜੀ ਦੇ ਘਰ ਅਸੀਂ ਇਕੱਠੇ ਹੋਏ ਹਾਂ। ਸਰਦਾਰ ਇੰਦਰਜੀਤ ਸਿੰਘ ਜੀ ਦੀ ਬੇਟੀ ਸਿਮਰਜੀਤ ਕੌਰ, ਜੋ ਕਿ 12ਵਾਂ ਸਥਾਨ 12ਵੀਂ ਵਿੱਚੋਂ ਪੂਰੇ ਪੰਜਾਬ ਚੋਂ ਹਾਸਲ ਕਰਕੇ ਸਾਡੀ ਧੀ ਰਾਣੀ ਪਿੰਡ ਦਾ ਮਾਣ ਬਣੀ ਹੈ ਔਰ ਪਿੰਡ ਮੌਲੀ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਵਧਾਈਆਂ ਦੇਣ ਸਮੁੱਚੇ ਤੌਰ ਤੇ ਪੂਰਾ ਨਗਰ, ਪਿੰਡ ਦੇ ਮੋਹਤਬਰ ਸੱਜਣ, ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ ਔਰ ਹੋਰ ਸ਼ਖਸੀਅਤਾਂ ਅੱਜ ਲੰਬੜਦਾਰ ਜੀ ਦੇ ਵਿਹੜੇ ਆਏ ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਰਾਣੀ ਜਿੱਥੇ ਪਿੰਡ ਮੌਲੀ ਦਾ ਨਾਂ ਉੱਚਾ ਕੀਤਾ ਔਰ ਪੂਰੇ ਇਲਾਕੇ ਵਾਸਤੇ ਉਹ ਪ੍ਰੇਰਨਾ ਸਰੋਤ ਬਣੇ ਹੈ ਔਰ ਬੱਚਿਆਂ ਦੇ ਜਿਹੜੇ ਆ ਪ੍ਰੇਰਨਾ ਸਰੋਤ ਬਣੇ ਆ ਔਰ ਸਾਨੂੰ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਬੱਚੀ ਸਿਮਰਜੀਤ ਕੌਰ ਹੋਰ ਵੱਡੀਆਂ ਪੁਲਾਂਘਾਂ ਪੱਟ ਕੇ ਪਿੰਡ ਮੌਲੀ ਦਾ ਨਾਂ ਪੂਰੇ ਸੰਸਾਰ ਪੱਧਰ ਤੇ ਹੋਰ ਰੋਸ਼ਨ ਕਰੇਗੀ। ਧੰਨਵਾਦ।
ਬੀਤੇ ਦਿਨੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਕਲਾਸ ਦੇ ਨਤੀਜਿਆਂ ਵਿੱਚ ਮਾਂ ਅੰਬੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਸਿਮਰਨਜੀਤ ਕੌਰ ਨੇ ਪੂਰੇ ਪੰਜਾਬ ਵਿੱਚੋਂ 12ਵਾਂ ਸਥਾਨ ਹਾਸਲ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ। ਇਸ ਸੰਬੰਧੀ ਪਿੰਡ ਮੌਲੀ ਦੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਸਿਮਰਨਜੀਤ ਕੌਰ ਨੂੰ ਗੁਰੂ ਘਰ ਦੀ ਬਖਸ਼ਿਸ਼, ਸਿਰਪਾਓ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।